ਕਾਂਗਰਸ ਪਾਰਟੀ ਕੋ ਜੀਆਂ ਹਰਕਤਾਂ ਤੇ ਉੱਤਰ ਆਈ ਹੈ ਮੈਂ ਦੱਸਣਾ ਚਾਹੁੰਨਾ ਆ ਇੱਕ ਮੈਂ ਵੀਡੀਓ ਵਿਖਾਲ ਦਨ ਤੁਹਾਨੂੰ ਆ ਵੀਡੀਓ ਆ ਇਹ ਸਾਡੇ ਸਰਪੰਚ ਤਤਲੇ ਦੀ ਲੇਡੀ ਸਰਪੰਚਾ ਉਹਦਾ ਹਸਬੰਡ ਇਹ ਦੇਖੋ ਉਹਨੂੰ ਕਿਤਨਾ ਬਾਹਾਂ ਫੜ ਕੇ ਬਿਠਾਇਆ ਜਾ ਰਿਹਾ ਹੈ ਜਬਰਦਸਤੀ ਕੀਤੀ ਜਾ ਰਹੀ ਆ ਲਾਗੇ ਆ ਕਾਂਗਰਸੀ ਨਵੇਂ-ਨਵੇਂ ਲੀਡਰ ਖਲੋਤੇ ਨੇ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਨਾ ਇੰਨਾ ਹਰਕਤਾਂ ਕਰਕੇ ਤੁਹਾਨੂੰ ਲੋਕ ਪਸੰਦ ਨਹੀਂ ਕਰਦੇ ਇਹ ਕੁਝੀਆਂ ਹਰਕਤਾਂ ਜਿਹੜੀਆਂ ਨੇ ਨਾ ਇਹ ਬਹੁਤ ਮਾੜੀਆਂ ਹੁੰਦੀਆਂ ਨੇ ਵੰਦੀਆਂ ਪਰ ਆਮ ਆਦਮੀ ਪਾਰਟੀ ਅਸੀਂ ਲੋਕਾਂ ਦੀ ਕਚਹਿਰੀ 'ਚ ਆਪਣੇ ਕੰਮ ਦੱਸ ਕੇ ਜਾਂਦੇ ਆ ਨਾ ਕਿ ਤੱਕਾ ਕਰਨ ਜਾਂਦੇ ਆ ਪਰ ਮੈਂ ਇੱਕ ਗੱਲ ਕਹਿ ਦਿਆਂ ਇਹ ਹਰਕਤਾਂ ਜਿਹੜੀਆਂ ਨੇ ਨਾ ਬੰਦਾ ਲਿਮਟ ਤੱਕ ਰਵੇ ਤੇ ਉਦੋਂ ਤੱਕ ਜਾਇਜ਼ ਰਹਿੰਦੀਆਂ ਨੇ ਤੇ ਜਦੋਂ ਫਿਰ ਹੱਦੋਂ ਵੱਧ ਜਾਣ ਤੇ ਫਿਰ ਉਹਦੇ ਨਤੀਜੇ ਵੀ ਜਿਹੜੇ ਆ ਨਾ ਉਲਟ ਹੀ ਹੁੰਦੇ ਨੇ ਸੋ ਮੈਂ ਕਹਿਣਾ ਚਾਹੁੰਦਾ ਤੱਕੇ ਸਰਕਾਰਾਂ ਕਰਦੀਆਂ ਹੁੰਦੀਆਂ ਨੇ ਤਾਂ ਮਾਣਦਾ ਸ਼ੈਰੀ ਕਲਸੀ ਇਹ ਕਹਿ ਸਕਦਾ ਵੀ ਅਮਰਤਪਾਲ ਉਹਨਾਂ ਦੇ ਭਾਜਪਾ ਵਾਲਿਆਂ ਦੇ ਕਾਂਗਰਸ ਦੇ ਟੈਲੀਫੋਨ ਕਰ ਕਰਕੇ ਅਫਸਰਾਂ ਨੇ ਉਹਨਾਂ ਕੋ ਕਾਗਜ਼ ਸਹੀ ਕਰਾਏ ਆ ਵੀ ਬਟਾਲੇ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਕਾਗਜ਼ ਰਿਜੈਕਟ ਨਹੀਂ ਹੋਣਾ ਤੁਸੀਂ ਜੇ ਇਨੀ ਇਮਾਨਦਾਰੀ ਦੇ ਨਾਲ ਇਲੈਕਸ਼ਨ ਹੋ ਰਹੀ ਹੈ ਤੇ ਫਿਰ ਉਹਦਾ ਨਤੀਜਾ ਤੇ ਲੋਕ ਹੀ ਤੈਅ ਕਰਨਗੇ ਮੈਂ ਮਾਨਣਾ ਇਹ ਗੱਲ ਕਹਿ ਸਕਦਾ ਹਾਂ ਬਟਾਲੇ ਹਲਕੇ ਦੇ ਵਿੱਚ ਕਿਸੇ ਦਾ ਵੀ ਕੋਈ ਕਾਗਜ਼ ਰਿਜੈਕਟ ਨਹੀਂ ਹੋਇਆ ਤੇ ਨਾ ਹੀ ਕਿਸੇ ਅਫਸਰ ਨੂੰ ਪ੍ਰੈਸ਼ਰ ਪਾਇਆ ਗਿਆ ਵੀ ਉਹਦਾ ਕਾਗਜ਼ ਰਿਜੈਕਟ ਕਰੋ ਆਹ ਲੋਕਾਂ ਦੀ ਕਿਚੈਰੀ ਲੋਕ ਫਤਵਾ ਤੈਅ ਕਰਨਗੇ ਐਸੀਆਂ ਗੁੰਡਾਗਰਦੀਆਂ ਨਾ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ ਸੋ ਮੈਂ ਆਪਣੀ ਜਨਤਾ ਦੇ ਰੂਬਰੂ ਲੈ ਕੇ ਆਉਣਾ ਚਾਹੁੰਦਾ ਹਾਂ ਵੀ ਕਾਂਗਰਸ ਕੁੱਝੀਆਂ ਹਰਕਤਾਂ ਤੇ ਪਹੁੰਚ ਚੁੱਕੀ ਇਹ ਅਸਲੀਅਤ ਚਿਹਰਾ ਹੈ ਇਹਨਾਂ ਦਾ ਇਹ ੱਤਕੇਸ਼ਾਈ ਵਾਲਾ ਚਿਹਰਾ ਇਹਨਾਂ ਦਾ ਇਹ ਹੁਣ ਮਰਜ਼ੀ ਤੁਹਾਡੀ ਹੈ ਇੱਕ ਪਾਸੇ ਹੱਥ ਜੋੜਨ ਵਾਲੇ ਇੱਕ ਪਾਸੇ ਕੰਮ ਕਰਕੇ ਤੁਹਾਡੇ ਸੰਗਤ ਦੀ ਕਚਹਿਰੀ ਚ ਆਉਣ ਵਾਲੇ ਤੇ ਇੱਕ ਪਾਸੇ ਗੁੰਡਾਗਰਦੀ ੱਤਕੇਸ਼ਾਈ ਫੈਸਲਾ ਤੁਹਾਡੇ ਹੱਥ ਚ ਸਰ ਹਾਨੂੰ ਇਹਨਾਂ ਪਤਾ ਹੀ ਨਹੀਂ ਚੱਲਿਆ ਉਹਨਾਂ ਨੇ ਸਾਨੂੰ ਕਿਹਾ ਕਿ ਵੈਸੇ ਹੀ ਆਉਣਾ ਹੈ ਘਰ ਆਏ ਤੇ ਉਹ ਮਤਲਬ ਕਿ ਅਹੀਂ ਬਾਹਰ ਸੀ ਇਕਦਮ ਸਾਡੇ ਘਰ ਹੀ ਆ ਗਏ ਸਾਰਾ ਉਹ ਤੁਹਾਨੂੰ ਇਹਨਾਂ ਸਰੋਪੇ ਪਾਤੇ ਕਹਿੰਦੇ ਆਜੋ ਬਸ ਵੈਸੇ ਤੁਹਾਨੂੰ ਬੁਲਾ ਗਿਆ ਚਾਹ ਪਨ ਵੀ ਉੱਥੇ ਜਾ ਕੇ ਹਨ ਸਰੋਪੇ ਪਾਤੇ ਉਹਨਾਂ ਨੇ ਅਸੀਂ ਭਾਜੀ ਆਮ ਪਾਰਟੀ ਦੇ ਸਰਪੰਚ ਹਾਂ ਮੈਂ ਪਹਿਲੇ ਵੀ ਹਾਂ ਆਮ ਪਾਰਟੀ ਦੇ ਹੁਣ ਵੀ ਆਮ ਪਾਰਟੀ ਦੇ ਹਾਂ ਸਸੀ ਗੱਲ ਜੀ ਮੈਂ ਸਰਪੰਚ ਦਾ ਬ੍ਰਦਰ ਛੋਟਾ ਅਸੀਂ ਪਹਿਲਾਂ ਵੀ ਆਮ ਪਾਰਟੀ ਦੇ ਵਿੱਚ ਹੀ ਤੇ ਹੁਣ ਵੀ ਆਮ ਪਾਰਟੀ ਦੇ ਵਿੱਚ ਰਹਾਂਗੇ ਆਮ ਪਾਰਟੀ ਦੇ ਵਿੱਚ ਤੇ ਸਾਡੇ ਨਾ ਪਿੰਡ ਦੇ ਵਿੱਚ ਆਪਣੇ ਕਾਂਗਰਸੀ ਪਾਰਟੀ ਆ ਗਈ ਸੀ ਆਪਣੇ ਘਰ ਜਦੋਂ ਆ ਗਏ ਤੇ ਅਸੀਂ ਮਨਾ ਨਹੀਂ ਕਰ ਸਕੇ ਉਹਨਾਂ ਨੇ ਸਾਡਾ ਵੀਡੀਓ ਵੀਡੀਓ ਬਣਾ ਲ ਕੇ ਲੈ ਗਏ